ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi world wide TV ਦੇ ਨਾਲ ਤੇ ਮੈਂ ਪ੍ਰਦੀਪ ਬੈਂਸ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਚੰਡੀਗੜ੍ਹ ਰੋਡ ਦੀਆਂ। ਜੀ ਹਾਂ, ਮੈਂ ਇੱਕ ਵਾਰੀ ਫੇਰ ਦੱਸ ਦਵਾਂ ਕਿ ਚੰਡੀਗੜ੍ਹ ਤੋਂ ਗੜਸ਼ੰਕਰ ਜਿਹੜਾ ਚੰਡੀਗੜ੍ਹ ਮਾਰਗ ਹੈਗਾ, ਉਸ ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਮੈਂ ਦਿਖਾਵਾਂਗਾ ਕਿ ਮੇਰੇ ਪਿੱਛੇ ਤੁਸੀਂ ਟੁੱਟਿਆ ਹੋਇਆ ਡਿਵਾਈਡਰ ਦੇਖਦੇ ਹੋ, ਜਿਹੜਾ ਇੱਕ ਵਾਰ ਨਹੀਂ, ਜਿਸ ਨੇ ਜਿਹੜਾ ਬਹੁਤ ਵਾਰੀ ਹਾਦਸਿਆਂ ਨੂੰ ਜਨਮ ਦਿੱਤਾ ਹੈਗਾ, ਜਿਸ ਦੇ ਚੱਲਦਿਆਂ ਬਹੁਤ ਸਾਰੀਆਂ ਗੱਡੀਆਂ ਜਾਂ ਬਹੁਤ ਸਾਰੇ ਜਿਹੜੇ ਡਰਾਈਵਰ ਆ, ਉਹ ਇਸ ਸ਼ਹਿਰ ਦੀ ਸਥਿਤੀ ਨੂੰ ਨਹੀਂ ਜਾਣਦੇ ਜਾਂ ਸੜਕ ਦਾ ਅਨੁਮਾਨ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਨਾ ਤਾਂ ਇੱਥੇ ਲਾਈਟਾਂ ਨੇ ਤੇ ਨਾ ਹੀ ਜਿਹੜਾ ਇਹ ਡਿਵਾਈਡਰ ਦੀ ਕੋਈ ਰਿਪੇਅਰ ਕਰਵਾਈ ਗਈ ਹੈ। ਔਰ ਜਿਹੜੇ ਅਣਜਾਣ ਬੰਦੇ ਇੱਥੋਂ ਲੰਘਦੇ ਨੇ ਤਾਂ ਕਿਤੇ ਨਾ ਕਿਤੇ ਉਹ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ, ਜਿਸ ਦੇ ਚੱਲਦਿਆਂ ਤੁਸੀਂ ਦੇਖ ਸਕਦੇ ਹੋ ਇਹ ਇੱਕ ਵਾਰ ਨਹੀਂ, ਪਹਿਲਾਂ ਵੀ ਇੱਥੇ ਅਨੇਕਾਂ ਵਾਰ ਜਿਹੜੇ ਆ ਐਕਸੀਡੈਂਟ ਹੋ ਚੁੱਕੇ ਨੇ, ਪਰ ਲੱਗਦਾ ਹੈ ਕਿ ਕਿਸੇ ਨੂੰ ਕੋਈ ਸਾਰ ਨਹੀਂ ਆ। ਦੂਸਰੇ ਪਾਸੇ ਇੱਕ ਹਾਦਸਾ ਰਾਤ ਹੁੰਦਾ ਹੈਗਾ, ਜੋ ਸਾਨੂੰ ਰਾਹਗੀਰਾਂ ਤੋਂ ਪਤਾ ਲੱਗਦਾ ਹੈਗਾ। ਹਾਲਾਂਕਿ ਅ, ਪੁਖਤਾ ਜਾਣਕਾਰੀ ਜਿਹੜੀ ਆ ਉਹ ਅ, ਇਕੱਠੀ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ, ਪਰ ਦੂਸਰੇ ਪਾਸੇ ਤਸਵੀਰਾਂ ਦਿਖਾਵਾਂਗੇ ਕਿ ਇੱਕ ਗੱਡੀ ਜਿਹੜੀ ਆ ਰਹੀ ਸੀ, ਡਿਵਾਈਡਰ ਦੇ ਵਿੱਚ ਜਿਵੇਂ ਟੱਚ ਹੁੰਦੀ ਹੈ ਤਾਂ ਉਸ ਦੀਆਂ ਪਲਟੀਆਂ ਜਿਹੜੀਆਂ ਪੈ ਜਾਂਦੀਆਂ ਨੇ, ਪਰ ਖੱਚੜੇ ਜਿਹੜੇ ਆ ਉੱਡ ਜਾਂਦੇ ਗੱਡੀ ਦੇ। ਅ, ਹਾਲਾਂਕਿ ਅ, ਪਤਾ ਲੱਗਦਾ ਹੈ ਕਿ ਅ, ਜਿਹੜੇ ਇਹਦੇ ਵਿੱਚ ਜੋ ਵੀ ਸਵਾਰ ਸਨ, ਉਹ ਫਿਲਹਾਲ ਤਾਂ ਠੀਕ ਨੇ, ਜਿਹੜਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਪਰ ਦੇਖ ਸਕਦੇ ਹੋ ਕਿ ਗੱਡੀ ਦਾ ਜਿਹੜਾ ਉਹ ਪਰਖਚੜੇ, ਅ, ਕੈਮਰਾ ਪਰਸਨ ਨੂੰ ਬੇਨਤੀ ਕਰਾਂਗਾ ਕਿ ਦੇਖੋ ਕਿਵੇਂ ਗੱਡੀ ਦੀ ਜਿਹੜੀਆਂ ਉਹ ਬੰਦਬਾਜ਼ੀਆਂ ਪੈ ਗਈਆਂ, ਪਲਟੀਆਂ ਖਾਧੀਆਂ, ਟਾਇਰ ਪਾਟ ਗਿਆ ਔਰ ਗੱਡੀ ਜਿਹੜੀ ਆ ਮੂੰਹ ਤੇ ਮੂੰਹ ਆ ਕੇ ਦੂਸਰੀ ਸਾਈਡ ਤੇ ਆ ਕੇ ਜਿਹੜੀ ਆ ਉਹ ਡਿੱਗ ਜਾਂਦੀ ਹੈ। ਇੱਕ ਵੱਡਾ ਸਵਾਲ ਹੈਗਾ, ਵੱਡਾ ਸਵਾਲ ਹੈਗਾ ਕਿ ਇਹ ਆਖਰਕਾਰ ਇਸ ਹਾਦਸੇ ਦਾ ਜਾਂ ਇਹਨਾਂ ਅ, ਐਕਸੀਡੈਂਟਾਂ ਦਾ ਜ਼ਿੰਮੇਵਾਰ ਕੌਣ ਹੈਗਾ, ਕਿਉਂਕਿ ਨ- ਜਦੇ ਹੀ ਸ਼ਹਿਰ 'ਚ ਜਿੱਦੇ ਹੀ ਸ਼ਹਿਰ 'ਚ ਐਂਟਰੀ ਹੁੰਦੀ ਹੈਗੀ ਆ, ਹਾਲਾਂਕਿ ਸ਼ਹਿਰ ਦੇ ਵਿੱਚ ਜਦੋਂ ਅ, ਜਦੋਂ ਕੋਈ ਵੀ ਗੱਡੀ ਐਂਟਰ ਕਰਦੀ ਆ ਤਾਂ ਉੱਥੇ ਲਾਈਟਾਂ ਜਿਹੜੀਆਂ ਉਹ ਨਜ਼ਰ ਆਉਂਦੀਆਂ ਨੇ, ਪਰ ਇਸ ਰੋਡ ਦੇ ਉੱਤੇ ਜਿਹੜਾ ਉਹ ਮੈਕਸਿਮਮ ਜਿਹੜਾ ਹਨੇਰਾ ਦੇਖਣ ਨੂੰ ਮਿਲਦਾ ਹੈਗਾ ਤੇ ਜਿਸ ਦੇ ਚੱਲਦਿਆਂ ਤੁਸੀਂ ਦੇਖ ਸਕਦੇ ਹੋ ਇੱਕ ਵੱਡਾ ਸਵਾਲੀਆ ਚਿੰਨ੍ਹ ਹੈਗਾ ਕਿ ਆਖਰਕਾਰ ਇਹਨਾਂ ਹਾਦਸਿਆਂ ਦਾ ਜ਼ਿੰਮੇਵਾਰ ਕੌਣ ਹੈ। ਬਾਕੀ ਦੀ ਜਾਣਕਾਰੀ ਵੀ ਇਕੱਠੀ ਕਰਕੇ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ, ਪਰ ਸਾਡੀ ਇਹ ਬੇਨਤੀ ਵੀ ਹੈਗੀ ਆ ਕਿ ਕਿਸੇ ਦੀ ਜਾਨ ਬਚ ਸਕਦੀ ਹੈ ਜੇ ਇਸ ਨੂੰ ਠੀਕ ਕੀਤਾ ਜਾਵੇ। ਲਾਈਟਾਂ ਦੇ ਪੁਖਤਾ ਪ੍ਰਬੰਧ ਹੋਣ, ਲਾਈਟਾਂ ਦੇ ਪੁਖਤਾ ਪ੍ਰਬੰਧ ਹੋਣ ਤਾਂ ਜੋ ਕੋਈ ਵੀ ਇਹੋ ਜਿਹਾ ਘਟ- ਜਿਹੜੀ ਘਟਨਾ ਜਾਂ ਹਾਦਸਾ ਜਿਹੜਾ ਵਾਪਰ ਨਾ ਸਕੇ। ਇਸ ਖਬਰ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। Punjabi worldwide TV ਤੋਂ ਪ੍ਰਦੀਪ ਬੈਂਸ, ਕੈਮਰਾ ਪਰਸਨ ਬਲਜਿੰਦਰ ਕੁਮਾਰ ਦੇ ਨਾਲ।